ਲਓ ਵੀ ਸੱਜਣੋ, ਅੱਜ ਪਹੁੰਚੇ ਹਾਂ ਪਿੰਡ ਰੱਲਾ, ਜ਼ਿਲ੍ਹੇ ਮਾਨਸਾ ਦਾ ਪਿੰਡ ਆ ਇਹ। ਬਰਨਾਲਾ ਮਾਨਸਾ ਰੋਡ ਤੇ ਬਾਈ ਦਾ ਪਿੰਡ ਆ, ਉੱਭੇ ਵਾਲੀ ਸੜਕ ਤੇ। ਬਾਈ ਕੋਲ ਨਾ Swift Dzire ਵਿਕਾਊ ਖੜੀ ਆ, ਚੌਦਾਂ ਮਾਡਲ ਗੱਡੀ ਆ, ਪੰਜਾਬ ਨੰਬਰ ਗੱਡੀ ਆ। ਨੰਬਰ ਤੁਸੀਂ ਦੇਖ ਸਕਦੇ ਹੋ ਪੀ ਬੀ ਤੇਰਾਂ, ਸੰਗਰੂਰ ਦਾ ਨੰਬਰ ਆ ਇਹ, ਵੀ ਆਈ ਪੀ ਨੰਬਰ ਆ ਤਰੇਹਠ ਤਰੇਹਠ, ਠੀਕ ਹੈ। ਥਰਡ ਓਨਰ ਆ, ਪੀ ਬੀ ਤੇਰਾਂ ਨੰਬਰ ਆ ਗਿਆ, ਆਲ ਓਰੀਜਨਲ ਆ। ਪੇਂਟ ਟੱਚਿੰਗ ਦੀ ਬਾਈ ਕਹਿੰਦਾ ਵੀ ਸਾਡੀ ਗਾਰੰਟੀ ਆ। ਟਾਇਰ ਅਗਲੇ ਪੰਜਾਹ ਪਰਸੈਂਟ ਪਏ ਨੇ ਤੇ ਪਿਛਲੇ ਸੱਠ ਪਰਸੈਂਟ ਵਾਂਗੂ ਪਏ ਨੇ। ਅਲਾਈਵ ਗੱਡੀ ਨੂੰ ਲੱਗੇ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਡਬਲ ਕੀ ਆ, ਬਾਈ ਕਹਿੰਦਾ ਦੋਨੇ ਚਾਬੀਆਂ ਨਾਲ ਦਵਾਂਗੇ। ਬੀਮਾ ਗੱਡੀ ਦਾ ਹੋਇਆ ਵਾ ਤੇ ਬੀਮੇ ਦੀ ਪਾਸਿੰਗ, ਗੱਡੀ ਦੀ ਪਾਸਿੰਗ ਹੈਗੀ ਆ ਦੋ ਹਜ਼ਾਰ ਉਨੱਤੀ ਤੱਕ, ਉਨੱਤੀ ਦੇ ਲਾਸਟ ਤੱਕ ਬਾਈ ਨੇ ਪਾਸਿੰਗ ਦੱਸੀ ਆ। ਇੰਜਨ ਗੇਅਰ ਦੀ ਬਾਈ ਕਹਿੰਦਾ ਓਕੇ ਆ ਵੀ ਸਾਡੀ ਗਾਰੰਟੀ ਆ। ਬਾਕੀ ਤੁਸੀਂ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਹੋ, ਘਰੇਲੂ ਗੱਡੀ ਆ, ਬਾਈ ਦੇ ਘਰੇ ਹੀ ਖੜੀ ਆ ਪਿੰਡ ਰੱਲੇ 'ਚ, ਠੀਕ ਹੈ। ਨੌਨ ਐਕਸੀਡੈਂਟਲ ਆ, ਉਹ ਵੀ ਬਾਈ ਦੀ ਗਾਰੰਟੀ ਆ। ਤੁਸੀਂ ਦੇਖ ਸਕਦੇ ਹੋ ਕਿਤੇ ਕੋਈ ਨਹੀਂ, ਕੋਈ ਰਸਟ ਵਗੈਰਾ ਨਹੀਂ, ਕਿਤੇ ਜੰਗ ਵਗੈਰਾ ਨਹੀਂ ਲੱਗੀ ਵੀ। ਵਧੀਆ ਗੱਡੀ ਆ, ਜਮਾ ਸਾਫ਼ ਕੰਡੀਸ਼ਨ ਦੀ ਪਈ ਆ। ਪੀ ਬੀ ਤੇਰਾਂ ਨੰਬਰ ਆ ਗਿਆ ਸੰਗਰੂਰ ਦਾ, ਠੀਕ ਆ। ਆਹ ਗੱਡੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਬਾਕੀ, ਤੇ ਬਾਕੀ ਤੁਹਾਨੂੰ ਵਿੱਚੋਂ ਵੀ ਦਿਖਾ ਦਿੰਦੇ ਆ। ਗੱਡੀ ਦੀ ਵਿੱਚੋਂ ਵੀ ਕੰਡੀਸ਼ਨ ਪੂਰੀ ਵਧੀਆ ਪਈ ਆ। ਆਹ ਦੇਖੋ, ਮੈਟਿੰਗ ਵਗੈਰਾ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਸੀਟਾਂ ਤੇ ਕਵਰ, ਤੇ ਲੱਖ ਦੇ ਨੇੜੇ ਗੱਡੀ ਚੱਲੀ ਵੀ ਆ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਆਹ ਬੈਕ ਸਾਈਡ ਦੀ ਆ ਗਈ ਤੇ ਬਾਕੀ ਡਿੱਕੀ ਦੇਖ ਸਕਦੇ ਹੋ, ਕਿਤੇ ਕੋਈ ਜੰਗ ਵਗੈਰਾ ਨਹੀਂ ਲੱਗੀ ਵੀ, ਕੋਈ ਰਸਟ ਨਹੀਂ ਹੈਗੀ। ਆਹ ਦੇਖ ਸਕਦੇ ਹੋ ਤੁਸੀਂ ਇਹਦੀ ਕੰਡੀਸ਼ਨ, ਤੇ ਆਹ ਸਟਿੱਪਣੀ ਨਾਲ ਹੈ। ਦੋਨੇ ਚਾਬੀਆਂ ਬਾਈ ਕਹਿੰਦਾ ਗੱਡੀ ਦੀਆਂ ਮਿਲ ਜਾਣਗੀਆਂ ਤੁਹਾਨੂੰ, ਠੀਕ ਹੈ। ਬਾਈ ਕੋਲ ਘਰੀ ਚੱਲੀ ਵੀ ਗੱਡੀ ਆ, ਬਾਈ ਕਹਿੰਦਾ ਵੀ ਆਪਣੀ ਫੁੱਲ ਗਾਰੰਟੀ ਆ ਗੱਡੀ ਦੀ। ਕਿਸੇ ਵੀ ਸੱਜਣ ਨੇ ਲੈਣੀ ਹੋਵੇ ਬਾਈ ਨਾਲ ਕੰਟੈਕਟ ਕਰ ਸਕਦਾ। ਬਾਕੀ ਆਪਾਂ ਨੰਬਰ ਵੀ ਵੀਡੀਓ ਚ ਲਾ ਦਾਂਗੇ ਬਾਈ ਦਾ। ਤੇ ਇੰਜਣ ਦੀ ਦੇਖ ਸਕਦੇ ਹੋ ਤੁਸੀਂ ਸਾਰੀ ਕੰਡੀਸ਼ਨ ਪੂਰੀ ਮਤਲਬ ਕਿ ਵਧੀਆ ਪਈ ਆ। ਇੰਨਾ ਨੀਵਾਂ ਮਾਡਲ ਇੰਨੇ ਵਧੀਆ ਗੱਡੀ ਮਿਲਦੀ ਨਹੀਂ ਇੰਨੇ ਵਧੀਆ ਕੰਡੀਸ਼ਨ 'ਚ ਸਾਰੀ 'ਚ, ਕਿਉਂਕਿ ਬਾਈ ਦੇ ਘਰੇ ਹੀ ਗੱਡੀ ਚੱਲੀ ਆ, ਬਾਈ ਦੇ ਹੱਥ ਹੀ ਚੱਲੀ ਵੀ ਆ ਇਹ। ਆਹ ਦੇਖ ਸਕਦੇ ਹੋ ਬਾਕੀ ਦੀ ਤੁਸੀਂ, ਬਾਕੀ ਤੁਸੀਂ ਆਹ ਗੋਡੇ ਗੋਡੇ ਦੀ ਕੰਡੀਸ਼ਨ ਦੇਖ ਸਕਦੇ ਹੋ, ਠੀਕ ਹੈ, ਵਧੀਆ ਪਈ ਆ ਤੇ ਬੈਟਰੀ ਨਵੀਂ ਆ। ਬਾਕੀ ਤੁਹਾਨੂੰ ਇਹ ਵੀ ਮਿਲ ਜੂਗੀ। ਮਤਲਬ ਕਿ ਵੀ ਕੁੱਲ ਮਿਲਾ ਕੇ ਗੱਡੀ ਤੁਹਾਡੇ ਫਾਇਦੇ ਬਹੁਤ ਹੋ ਜਾਣਗੇ, ਕਿਉਂਕਿ ਘਰੇ ਚੱਲੀ ਗੱਡੀ ਆ, ਬਾਕੀ ਇੰਨੀ ਸਾਫ਼ ਗੱਡੀ ਆ। ਆਹ ਚੀਜ਼ ਤਾਂ ਤੁਸੀਂ ਦੇਖ ਸਕਦੇ ਹੋ ਇੱਥੋਂ, ਠੀਕ ਹੈ, ਕੋਈ ਰਸਟ ਵਗੈਰਾ ਕਿਤੇ ਨਹੀਂ ਹੈਗੀ। ਬਾਈ ਕਹਿੰਦਾ ਵੀ ਨੌਨ ਐਕਸੀਡੈਂਟਲ ਗੱਡੀ ਆ, ਬਾਈ ਦੀ ਗਾਰੰਟੀ ਆ ਉਹ ਚੀਜ਼ ਦੀ। ਜੇ ਬਾਈ ਕਹਿੰਦਾ ਵੀ ਐਕਸੀਡੈਂਟ ਗੱਡੀ ਨਿਕਲ ਗਈ, ਵੀ ਬਾਈ ਕੋਈ ਆ ਕੇ ਦੇਖਦਾ, ਤੁਹਾਨੂੰ ਲੱਗਦਾ ਵੀ ਆਹ ਚੀਜ਼ ਜਾਂ ਆਲ ਪਾਰਟ ਓਰੀਜਨਲ ਨੇ ਕੋਈ ਲੱਗਦਾ ਤੁਹਾਨੂੰ, ਬਾਈ ਕਹਿੰਦਾ ਵੀ ਆਪਾਂ ਖਰਚਾ ਤੱਕ ਵੀ ਦੇ ਦਾਂਗੇ ਬੰਦੇ ਦਾ, ਜਿਹੜਾ ਇਹ ਬੰਦਾ ਚੱਲ ਕੇ ਆਊਗਾ, ਵੀ ਤੇਲ ਖਰਚਾ ਆਪਣਾ ਹੋਊਗਾ। ਜੇ ਕੋਈ ਤੁਹਾਨੂੰ ਐਂ ਲੱਗਿਆ ਵੀ ਇਹ ਚੀਜ਼ ਦੱਸੀ ਸੀ ਵੀਡੀਓ ਤੇ ਹੈ ਨਹੀਂ ਗੀ, ਠੀਕ ਹੈ। ਬਾਕੀ ਕੰਟੈਕਟ ਨੰਬਰ ਬਾਈ ਦਾ ਵੀਡੀਓ ਦੇ ਦਾਂਗੇ। ਪਿੰਡ ਰੱਲਾ, ਜ਼ਿਲ੍ਹੇ ਮਾਨਸਾ ਦਾ ਪਿੰਡ ਆ ਇਹ। ਬਾਈ ਦਾ ਕੰਟੈਕਟ ਨੰਬਰ ਉੱਪਰ ਲਾ ਦਾਂਗੇ, ਬਾਈ ਨਾਲ ਗੱਲਬਾਤ ਕਰ ਲਿਓ ਤੇ ਰੇਟ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ।